ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਵਧੀਆ ਰੈਸਪੀ, ਜਿਸ ਦਾ ਨਾਮ ਹੈ golgappe. ਇਹਨਾਂ ਨੂੰ ਪਾਣੀ ਪੂਰੀ ਵੀ ਕਿਹਾ ਜਾਂਦਾ ਹੈ ਤੇ ਇਹ ਅੱਜ ਆਪਾਂ ਬਣਾਉਣ ਜਾ ਰਹੇ, ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੇ ਨੇ। ਉਸ ਲਈ ਆਪਾਂ ਕਾਲੇ ਚਣਿਆਂ ਨੂੰ ਲੈ ਲਿਆ ਏ, ਦੋ ਹਰੀਆਂ ਮਿਰਚਾਂ ਲੈ ਲਈਆਂ ਨੇ, ਤਿੰਨ ਤੋਂ ਚਾਰ ਆਲੂ ਲੈ ਲਏ ਨੇ, ਜਿਨ੍ਹਾਂ ਨੂੰ ਆਪਾਂ ਕੁੱਕਰ ਵਿੱਚ ਪਾ ਕੇ ਚਾਰ ਵਿਸਲਸ ਮਰਾਵਾਂਗੇ। ਜੇ ਤੁਹਾਡੇ ਕੋਲ ਚਿੱਟੇ ਚਣੇ ਨੇ, ਤੁਸੀਂ ਉਹ ਵੀ ਲੈ ਸਕਦੇ ਹੋ, ਉਹਨਾਂ ਨੂੰ ਕੁੱਕਰ ਵਿੱਚ ਪਾ ਕੇ ਵਿਸਲ ਮਰਾ ਮਰਾ ਸਕਦੇ ਹੋ। ਆਪਣੇ ਕੋਲ ਇਸ ਟਾਈਮ ਕਾਲੇ ਚਣੇ ਨੇ, ਆਪਾਂ ਇਹਨਾਂ ਨੂੰ ਲੈ ਕੇ ਹੁਣ ਵਿਸਲ ਮਰਾਵਾਂਗੇ। ਆਪਾਂ ਦੋ ਹਰੀਆਂ ਮਿਰਚਾਂ ਵੀ ਲਈਆਂ ਨੇ, ਇਸ ਨੂੰ ਹੁਣ ਆਪਾਂ ਕੁੱਕਰ ਵਿੱਚ ਐਡ ਕਰ ਦਾਂਗੇ। ਹੁਣ ਆਪਾਂ ਕੁੱਕਰ ਵਿੱਚ ਆਲੂ, ਕਾਲੇ ਚਣਿਆਂ ਨੂੰ ਤੇ ਹਰੀਆਂ ਮਿਰਚਾਂ ਨੂੰ ਐਡ ਕੀਤਾ ਸੀ। ਹੁਣ ਇਸ ਵਿੱਚ ਅੱਧਾ ਚਮਚ ਨਮਕ ਪਾਵਾਂਗੇ ਤੇ ਇਸ ਨੂੰ ਆਪਾਂ ਚਾਰ ਵਿਸਲ ਤੱਕ, ਚਾਰ ਵਿਸਲ ਇਸ ਦੀਆਂ ਮਰਾਵਾਂਗੇ। golgappe ਬਣਾਉਣ ਲਈ ਆਪਾਂ ਅੱਧੀ ਕਟੋਰੀ ਲਿਆ ਹੈ ਕਣਕ ਦਾ ਆਟਾ ਤੇ ਅੱਧੀ ਕਟੋਰੀ ਹੀ ਆਪਾਂ ਲਈ ਹੈ ਸੂਜੀ। ਸੂਜੀ ਆਪਾਂ ਬਰੀਕ ਲਈ ਹੈ। ਹੁਣ ਆਪਾਂ ਦੋਵਾਂ ਨੂੰ ਇਹਨਾਂ ਵਿੱਚ ਪਾ ਕੇ ਛਾਣ ਲਵਾਂਗੇ ਛਾਨਣੀ ਵਿੱਚ। ਇਹ ਬਣਾਉਣ ਲਈ ਦੋਵਾਂ ਦੀ ਕੁਆਂਟੀਟੀ ਜਿਹੜੀ ਬਰਾਬਰ ਹੋਣੀ ਚਾਹੀਦੀ ਹੈ, ਨਹੀਂ ਤਾਂ ਆਪਣੇ ਜਿਹੜੇ golgappe ਆ ਉਹ ਸਹੀ ਨਹੀਂ ਬਣਨਗੇ। ਹੁਣ ਇਸ ਵਿੱਚ ਪਾਵਾਂਗੇ ਇੱਕ ਚੁਟਕੀ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਉਣਾ ਹੈ ਸੱਚ। ਇਸ ਨੂੰ ਚੰਗੀ ਤਰ੍ਹਾਂ ਆਪਾਂ ਛਾਣ ਲੈਣਾ ਹੈ। ਹੁਣ ਆਪਾਂ ਦੋਵਾਂ ਚੀਜ਼ਾਂ ਨੂੰ ਛਾਣ ਲਿਆ ਹੈ। ਇਸ ਵਿੱਚ ਇੱਕ ਚੁਟਕੀ ਬੇਕਿੰਗ ਪਾਊਡਰ ਤੇ ਬੇਕਿੰਗ ਸੋਡੇ ਦੀ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਇਸ ਵਿੱਚ ਥੋੜ੍ਹਾ ਜਿਹਾ ਆਪਾਂ ਨਮਕ ਐਡ ਕਰਾਂਗੇ। ਥੋੜ੍ਹਾ ਜਿਹਾ ਇਸ ਵਿੱਚ ਨਮਕ ਐਡ ਕਰਾਂਗੇ। ਇਸ ਨੂੰ ਹੁਣ ਆਪਾਂ ਗੁਨਗੁਨੇ ਪਾਣੀ ਦੇ ਨਾਲ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਸ ਨੂੰ ਗੁੰਨ ਲਾਂਗੇ। ਇਹ ਨਾ ਆਪਣਾ ਆਟਾ ਬੜਾ ਸਖਤ ਹੋਣਾ ਚਾਹੀਦਾ ਤੇ ਨਾ ਹੀ ਬਹੁਤਾ ਜ਼ਿਆਦਾ ਨਰਮ। ਇਸ ਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਮਸਲ ਲਵਾਂਗੇ। ਲੋੜ ਦੇ ਹਿਸਾਬ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਨਾ ਹੈ ਆਟੇ ਨੂੰ, ਇੱਦਾਂ ਮਸਲ ਲੈਣਾ ਹੈ। ਆਪਾਂ ਆਟੇ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਸਲ ਲੈਣਾ ਹੈ। ਆਪਣਾ ਆਟਾ ਤਿਆਰ ਹੋ ਚੁੱਕਿਆ ਹੈ। ਹੁਣ ਇਸ ਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਢੱਕ ਕੇ ਰੱਖ ਦੇਵਾਂਗੇ, ਪੰਜ ਤੋਂ ਦਸ ਮਿੰਟ ਦੇ ਲਈ ਰੈਸਟ ਦੇਵਾਂਗੇ, ਤਾਂ ਕਿ ਆਪਣੇ ਜੋ ਸੂਜੀ ਉਹ ਥੋੜ੍ਹੀ ਜਿਹੀ ਇਸ ਵਿੱਚ ਫੁੱਲ ਜਾਵੇ।
suji ਦੇ golgappe ਬਣਾਉਣ ਲਈ ਆਪਾਂ ਅੱਧੀ ਕੌਲੀ ਲਈ ਹੈ ਸੂਜੀ ਦੀ, ਦੋ ਚਮਚੇ ਲਏ ਨੇ ਆਪਾਂ ਮੈਦੇ ਦੇ। ਹੁਣ ਇਸ ਨੂੰ ਆਪਾਂ ਇੱਕ ਪਰਾਤ ਵਿੱਚ ਪਾ ਕੇ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦਿਓ। ਇਸ ਨੂੰ ਆਪਾਂ ਗਰਮ ਪਾਣੀ ਦੇ ਨਾਲ ਗੁੰਨਾਂਗੇ। ਇਸ ਨੂੰ ਇਸ ਤਰ੍ਹਾਂ ਗਰਮ ਪਾਣੀ ਦੇ ਨਾਲ, ਉਬਲਦੇ ਗਰਮ ਪਾਣੀ ਦੇ ਨਾਲ ਗੁੰਨਾਂਗੇ। ਪਾਣੀ ਇਸ ਵਿੱਚ ਇੱਕ ਚੌਥਾਈ ਹੀ ਸਹੀ ਐਡ ਕਰਾਂਗੇ। ਇਹ ਪਾਣੀ ਕਾਫੀ ਜ਼ਿਆਦਾ ਗਰਮ ਹੈ, ਇਸ ਕਰਕੇ ਆਪਾਂ ਚਮਚੇ ਦੀ ਹੈਲਪ ਨਾਲ ਇਸ ਨੂੰ ਮਿਕਸ ਕਰਾਂਗੇ। ਆਪਣਾ ਆਟਾ ਚੰਗੀ ਤਰ੍ਹਾਂ ਗੁੰਨ ਕੇ ਜੋ ਆਪਾਂ ਲਈ ਸੀ ਸੂਜੀ ਤਿਆਰ ਹੋ ਚੁੱਕਿਆ ਹੈ। ਇਸ ਨੂੰ ਹੁਣ ਆਪਾਂ ਪਾ ਕੇ ਢੱਕ ਦੇਵਾਂਗੇ। ਗਿੱਲੇ ਪਾਣੀ ਕੱਪੜੇ ਦੇ ਨਾਲ ਇਸ ਨੂੰ ਕਵਰ ਕਰਾਂਗੇ। ਦਸ ਮਿੰਟ ਲਈ ਆਪਾਂ ਰੈਸਟ ਹੋਣ ਲਈ ਰੱਖ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਨਿੱਕੀਆਂ ਨਿੱਕੀਆਂ ਲੋਈਆਂ ਬਣਾ ਕੇ ਇਸ ਦੀਆਂ ਤਿਆਰ ਕਰਾਂਗੇ। ਲਾ ਤਿਆਰ ਕਰਾਂਗੇ, ਫਿਲਿੰਗ ਤਿਆਰ ਕਰਾਂਗੇ ਜੋ ਗੋਲਗੱਪਿਆਂ ਵਿੱਚ ਫਿਲ ਕੀਤੀ ਜਾਂਦੀ ਹੈ। ਉਸ ਲਈ ਆਪਾਂ ਪਿਆਜ਼ ਲਏ ਨੇ, ਹਰੀਆਂ ਮਿਰਚਾਂ ਲਈਆਂ ਨੇ ਤੇ ਕੁਝ ਆਪਾਂ ਧਨੀਏ ਦੇ ਪੱਤੇ ਲਏ ਨੇ। ਇਹਨਾਂ ਨੂੰ ਆਪਾਂ ਬਰੀਕ ਚੌਪ ਕਰ ਲਾਂਗੇ। ਹੁਣ ਆਪਾਂ ਪਿਆਜ਼ ਨੂੰ ਵੀ ਪਿਆਜ਼ ਆਪਾਂ ਬਰੀਕ ਚੌਪ ਕਰ ਲਏ ਨੇ। ਹੁਣ ਆਪਾਂ ਜੋ ਆਲੂ ਲਏ ਸੀ ਉਹਨਾਂ ਨੂੰ ਬੋਇਲ ਕੀਤਾ ਹੋਇਆ ਸੀ, ਉਹਨਾਂ ਨੂੰ ਆਪਾਂ ਮੈਸ਼ ਕਰਾਂਗੇ ਤੇ ਜਿਹੜੀਆਂ ਆਪਾਂ ਨਾਲ ਮਿਰਚਾਂ ਆਪਾਂ ਬੋਇਲ ਕੀਤੀਆਂ ਸੀ ਇਹਨਾਂ ਨੂੰ ਵੀ ਬਰੀਕ ਚੰਗੀ ਤਰ੍ਹਾਂ ਕੱਟ ਲਵਾਂਗੇ। ਆਪਾਂ ਬਲੈਕ ਚਨੇ ਜੋ ਬੋਇਲ ਕੀਤੇ ਸੀ ਉਸ ਨੂੰ ਵੀ ਚੰਗੀ ਤਰ੍ਹਾਂ ਇਸ ਵਿੱਚ ਮੈਸ਼ ਕਰ ਲਵਾਂਗੇ। ਹੁਣ ਆਪਾਂ ਦਸ ਮਿੰਟ ਹੋ ਚੁੱਕੇ ਆ ਆਟੇ ਨੂੰ ਰੈਸਟ ਦਿੱਤੇ ਆ। ਹੁਣ ਇਸ ਨੂੰ ਚੰਗੀ ਤਰ੍ਹਾਂ ਮਸਲ ਲੈਣਾ ਹੈ। ਮਸਲਣ ਤੋਂ ਬਾਅਦ ਇਸ ਦੀਆਂ ਲੋਈਆਂ ਕੱਟ ਲਵਾਂਗੇ, ਬਰੀਕ ਬਰੀਕ ਲੋਈਆਂ ਕੱਟ ਲਵਾਂਗੇ। ਇਸ ਨੂੰ ਲੰਬਾ ਵੇਲ ਲੈਣਾ ਹੈ। ਜੇ ਆਪਣੇ ਘਰੇ ਵੱਡਾ ਪੇੜਾ ਲੈ ਕੇ ਇਸ ਨੂੰ ਆਪਾਂ ਲੰਬਾ ਗੋਲ ਗੋਲ ਵੇਲ ਲੈਣਾ ਹੈ ਰੋਟੀ ਦੀ ਤਰ੍ਹਾਂ। ਤੁਹਾਡੇ ਘਰ ਕਟਰ ਨਹੀਂ, ਤੁਸੀਂ ਕਿਸੇ ਢੱਕਣ ਦੀ ਹੈਲਪ ਨਾਲ ਵੀ ਇਸ ਨੂੰ ਇਦਾਂ ਬਰੀਕ ਕੱਟ ਸਕਦੇ ਹੋ ਛੋਟੀ ਛੋਟੀ ਸ਼ੇਪ ਵਿੱਚ। ਇਸ ਤਰ੍ਹਾਂ ਇਹ ਜਲਦੀ ਤਿਆਰ ਹੋ ਜਾਂਦੇ ਨੇ। ਇਸ ਨੂੰ ਆਪਾਂ ਇਦਾਂ ਬਰੀਕ ਕੱਟ ਲਿਆ ਏ। ਹੁਣ ਆਪਾਂ ਇਸ ਨੂੰ ਚੱਕ ਕੇ ਇਸ ਦੀਆਂ ਜਿਹੜੀਆਂ ਆਪਣੇ ਛੋਟੇ ਛੋਟੇ golgappe ਬਣ ਕੇ ਤਿਆਰ ਹੋ ਚੁੱਕੇ ਆ ਤੇ ਇਸ ਨੂੰ ਹੁਣ ਆਪਾਂ ਕੱਢ ਕੇ ਇੱਕ ਸੁੱਕੇ ਕੱਪੜੇ ਤੇ ਰੱਖ ਲਵਾਂਗੇ। ਆਪਾਂ ਸੱਚ ਇੱਕ ਗਿੱਲਾ ਕੱਪੜਾ ਲਿਆ ਸੀ ਜਿਸ ਉੱਤੇ ਆਪਾਂ ਇਸ ਨੂੰ ਰੱਖ ਲਵਾਂਗੇ। ਇਹ ਬਿਲਕੁਲ ਪਤਲੇ ਆਪਣੇ golgappe ਛੋਟੇ ਛੋਟੇ ਬਣ ਕੇ ਤਿਆਰ ਹੋ ਚੁੱਕੇ ਨੇ। ਇਹਨਾਂ ਨੂੰ ਆਪਾਂ ਦਸ ਮਿੰਟ ਲਈ ਰੱਖਾਂਗੇ। ਇਸ ਤਰ੍ਹਾਂ ਆਪਾਂ ਦੂਜੇ golgappe ਵੀ ਤਿਆਰ ਕਰ ਲਵਾਂਗੇ।
ਇਸ ਤਰ੍ਹਾਂ ਆਪਾਂ ਦੂਸਰਾ ਪੇੜਾ ਵੀ ਲੈ ਲਿਆ ਹੈ। ਇਸ ਨੂੰ ਫੇਰ ਆਪਾਂ ਚੰਗੀ ਤਰ੍ਹਾਂ ਗੋਲ ਵੇਲ ਲਵਾਂਗੇ। ਇਸ ਨੂੰ ਆਪਾਂ ਹਲਕਾ ਜਿਹਾ ਤੇਲ ਲਗਾ ਕੇ ਚੰਗੀ ਤਰ੍ਹਾਂ ਵੇਲਾਂਗੇ। ਪੇੜੇ ਨਿੱਕੇ ਨਿੱਕੇ ਜਿਹੜੀਆਂ ਗੋਲ ਗੱਪਿਆਂ ਨੂੰ ਵੇਲ ਲਿਆ ਸੀ, ਹੁਣ ਇਹਨਾਂ ਨੂੰ ਫਰਾਈ ਕਰਾਂਗੇ। ਇਹ ਇੱਦਾਂ ਫੁੱਲ ਜਾਣਗੇ। ਦੇਖੋ ਕਿੱਡੇ ਸੋਹਣੇ ਫੁੱਲ ਚੁੱਕੇ ਨੇ। ਇੱਦਾਂ ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਦੇਖ ਸਕਦੇ ਹੋ ਕਿੰਨੇ ਸੋਹਣੇ ਫੁੱਲ ਚੁੱਕੇ ਨੇ। ਇੱਦਾਂ ਹੀ ਸਾਰੇ ਗੋਲ ਗੱਪਿਆਂ ਨੂੰ ਆਪਾਂ ਕੱਢ ਲਵਾਂਗੇ। ਆਪਣੇ ਗੋਲਗੱਪੇ ਬਣ ਕੇ ਤਿਆਰ ਨੇ। ਆਪਣੇ ਗੋਲਗੱਪੇ ਬਣ ਕੇ ਤਿਆਰ ਨੇ। ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Please subscribe my channel. Thank you for watching.